ਹੈਂ?
ਹੂੰ
ਅਸੀਂ ਮੇਲੇ ਜਾਣਾ ਅੱਜ।
ਮੇਲਾ ਉਦੋਂ ਦੇਖਿਆ ਨਹੀਂ ਮੇਲਾ? ਨੰਨੂ ਨੂੰ ਕਹਿ ਰਿਹਾ ਸੀ ਨਾ ਤੈਨੂੰ Gift ਦੇਣਾ, ਮੈਂ ਉਹਨੂੰ ਜਾਣ ਕੇ ਮੈਂ ਕਿਹਾ ਅੱਜ ਨੰਨੂ ਨੂੰ ਨਾ Gift ਦੇਣਾ। ਤੇ ਇਹਨਾਂ ਨੂੰ ਨਹੀਂ ਵੀ ਪਸੰਦ ਆਣਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੇ ਨੰਨੂ ਦਾ Gift. ਹਾਂਜੀ, ਤੇ ਨੰਨੂ ਕਰੇਗੀ ਨਵੇਂ ਪੱਖੇ ਦੀ ਓਪਨਿੰਗ। ਤੇ ਪੱਖਾ ਪਤਾ ਕਿਹੜੇ ਕਲਰ ਦਾ ਨੰਨੂ? ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਅੱਜ ਅਸੀਂ ਨਵੇਂ Vlog ਦੀ ਸ਼ੁਰੂਆਤ ਕਰ ਰਹੇ ਹਾਂ ਨੰਨੂ ਦੇ ਨਾਲ। ਨੰਨੂ ਨੂੰ ਅੱਜ ਆਪਾਂ ਲੈ ਕੇ ਦੇਣਾ ਨਵਾਂ Gift. ਤੇ Gift ਕੀ ਲੈ ਕੇ ਦੇਣਾ? ਕੀ ਲੈ ਕੇ ਦੇਣਾ? ਪੱਖਾ। ਨੰਨੂ ਨੂੰ ਅੱਜ ਆਪਾਂ ਨਵਾਂ ਪੱਖਾ ਲੈ ਕੇ ਦਵਾਂਗੇ। ਨੀਚੇ ਬੈਠੋ, ਠੀਕ ਹੈ? ਤੇ ਨੰਨੂ ਨੂੰ ਨਾ, ਓਹ ਮਾਈਕ ਗਿਰ ਗਿਆ, ਸੋਰੀ।
ਮਾਈਕ ਦੇ।
ਓਹ ਚਲਦੀ ਸ਼ੂਟਿੰਗ 'ਚ ਮਾਈਕ ਗਿਰ ਗਿਆ ਯਾਰ। ਤੇ ਨੰਨੂ ਕਹਿੰਦੀ ਮੈਨੂੰ ਨਾ ਤੁਸੀਂ ਮੇਲੇ ਤੇ ਲੈ ਕੇ ਗਏ ਸੀ ਨਾ ਲਾਸਟ ਟਾਈਮ, ਮੈਨੂੰ ਬਿਲਕੁਲ ਮਜ਼ਾ ਨਹੀਂ ਆਇਆ ਹੈਗਾ। ਕਹਿੰਦੀ ਮੈਨੂੰ ਬਸ ਦੋ ਹੀ ਝੂਲੇ ਦਿਲਵਾਏ ਹੈਂ, ਤੇ ਕਹਿੰਦੀ ਮੈਨੂੰ ਤੁਸੀਂ ਚੰਡੋਲ ਨਹੀਂ ਦਿਲਵਾਇਆ।
ਹੂੰ
ਉਹ ਇੰਨਾ ਜ਼ਿਆਦਾ ਚੰਡੋਲ 'ਚ ਪਤਾ ਕਿੰਨਾ ਡਰ ਲੱਗਦਾ। ਕਿਸ਼ਤੀ ਕਿਸ਼ਤੀ ਦੇ ਵਿੱਚ ਝੂਟਾ ਲੈਣ ਨੂੰ ਕਹਿ ਰਹੀ ਸੀ। ਭਰਾਵਾ ਇੱਕ ਵਾਰ ਮੈਂ ਤੁਹਾਨੂੰ ਦੱਸਾਂ, ਛੋਟਾ ਹੁੰਦਾ ਸੀ ਨਾ ਮੈਂ, ਅਸੀਂ ਨਾ ਐਦੀ ਚੱਲ ਗਏ, ਨਾ ਮੈਂ ਰੁਮਾਲ ਬੰਨਿਆ ਸੀ ਨਾ ਮੈਂ ਪਟਕਾ ਬੰਨਿਆ ਸਿਰ ਤੇ ਹੈਂ, ਤੇ ਮੈਂ ਨਾ ਐਦੀ ਨਾ ਵਿੱਚ ਬਹਿ ਗਿਆ ਮੁੰਡਿਆਂ ਦੇ ਨਾਲ। ਤੇ ਜਦੋਂ ਕਿਸ਼ਤੀ ਚੱਲੀ ਮੇਰੇ ਵਾਲ ਵੂਲ ਖੁੱਲ ਗਏ, ਜੂੜਾ ਖੁੱਲ ਗਿਆ, ਮੈਂ ਤਾਂ ਜੂੜਾ ਹੀ ਨਾ ਬੰਨਿਆ ਜਾਵੇ। ਇੰਨਾ ਡਰ ਲੱਗਿਆ, ਇੰਨਾ ਡਰ ਲੱਗਿਆ, ਮੈਂ ਤੈਨੂੰ ਕੀ ਦੱਸਾਂ।
ਤੇ ਮੁੰਡੇ
ਮੁੰਡੇ ਤਾਂ ਲੈ ਰਹੇ ਸੀ ਝੂਟੇ, ਉਹਨਾਂ ਤੇ ਕਿਹੜੇ ਵਾਲ ਸੀਗੇ, ਮੇਰੇ ਵਾਲ ਸੀ, ਮੇਰੇ ਵਾਲ ਖੁੱਲ ਗਏ।
ਤੇ ਫਿਰ ਨਾ ਫਿਰ ਉਹ
ਫੇਰ ਫੇਰ ਕੀ, ਫਿਰ ਅਸੀਂ ਆ ਗਏ ਵਾਪਸ। ਤਾਂ ਕਰਕੇ ਤੈਨੂੰ ਕਹਿ ਰਿਹਾ ਵੀ ਚੰਡੋਲ 'ਚ ਝੂਟਾ ਨਹੀਂ ਲਈਦਾ, ਡਰ ਲੱਗਦਾ ਹੁੰਦਾ, ਉਲਟੀ ਆ ਜਾਂਦੀ ਹੁੰਦੀ ਹੈ। ਅੱਛਾ, ਕਿਸ਼ਤੀ ਦੇ ਵਿੱਚ, ਚੰਡੋਲ ਦੇ ਵਿੱਚ। ਓਕੇ,
ਨਹੀਂ, ਮੈਨੂੰ ਚੰਡੋਲ ਚ ਝੂਲਾ ਲੈਣ।
ਜਦੋਂ ਵੱਡਾ ਹੋ ਜਾਏਗਾ ਨਾ ਫੇਰ ਝੂਲਿਆ ਕਰੀ, ਹਲੇ ਛੋਟਾ ਫਿਰ ਤੇਰੇ ਨਾਲ ਬਹਿਣਾ ਪੈਣਾ ਨਾ, ਮੰਮਾ ਵੀ ਡਰੇਗੀ, ਫਿਰ ਮੈਂ ਵੀ ਡਰਾਂਗਾ, ਸਮਝਿਆ ਕਰ, ਠੀਕ ਹੈ?
ਨਹੀਂ ਨਹੀਂ, ਮੈਨੂੰ ਨਹੀਂ ਪਤਾ ਮੈਨੂੰ।
ਤਾਂ ਕਰਕੇ ਚੱਲ ਲੈ ਦਾਂਗੇ, ਲੈ ਦਾਂਗੇ, ਲੈ ਦਾਂਗੇ। ਹਾਂਜੀ, ਤੇ ਇੱਧਰ ਪੜ੍ਹਾਈਆਂ ਹੋ ਰਹੀਆਂ ਨੇ। ਤੇ ਇੱਧਰ ਦੇਖੋ ਬੋਰਡ ਰੱਖਿਆ ਹੋਇਆ ਹੈ, ਤੇ ਵਾਈਟ ਬੋਰਡ ਤੇ ਗ੍ਰੀਨ ਬੋਰਡ ਦੋਨੇ ਪਾਸੇ ਚੱਲਦਾ ਨਾ ਇਹ। ਆਹ ਦੇਖੋ, ਤੇ ਇਹ ਪੜ੍ਹਾਈਆਂ ਕੌਣ ਕਰਾ ਰਿਹਾ ਤੈਨੂੰ ਪੜ੍ਹਾਈ? ਮੁਸਕਾਨ। ਅੱਛਾ
ਮੁਸਕਾਨ ਟੀਚਰ ਬਣੀ ਹੈ ਤੇ ਚੁੰਨੂ ਤੇ ਨੈਣਾ ਤੇ ਮੈਂ ਸਕੂਲ ਦਾ ਪੰਤੇ।
ਅੱਛਾ। ਤੇ ਇੱਕ ਨਾ ਪ੍ਰੋਬਲਮ ਹੋਈ ਪਈ ਹੈ ਇਹਦੀ ਨਾ, ਖਾਂਸੀ ਨਹੀਂ ਹਟਦੀ। ਆਹ ਦੇਖੋ, ਆਹ ਦੇਖੋ, ਲੈ ਲੈ ਆਹ ਦੇਖ ਲਓ। ਤੇ ਇਹਦਾ ਕਾਰਨ ਕੀ ਹੈ ਵੀ ਇਹ ਖਾਣੋਂ ਨਹੀਂ ਮੁੜਦੀ ਹੈਗੀ, ਜੋ ਦਿਲ ਕਰਦਾ ਹੈ ਉਹ ਖਾਈ ਜਾਂਦੀ, ਜੋ ਆਂਦਾ ਉਹੀ ਖਾਈ ਜਾਂਦੀ ਹੈ। ਤੇ ਫਿਰ ਠੀਕ ਕਿੱਥੋਂ ਹੋਣਾ? ਫਿਰ ਡਾਕਟਰ ਕੋਲ ਉਦੋਂ ਦਵਾਈ ਲੈ ਕੇ ਆਏ ਸੀ ਨਾ ਹਸਪੀਟਲ ਤੋਂ, ਹੈਂ ਦੱਸੀ ਜਰਾ, ਲੈ ਕੇ ਆਏ ਸੀ ਨਾ?
ਹਾਂ।
ਤੇ ਫਿਰ ਡਾਕਟਰ ਨੇ ਕੀ ਕਿਹਾ ਸੀਗਾ ਕਿ ਏਦਾਂ ਦੀ ਚੀਜ਼ ਨਹੀਂ ਖਾਣੀ, ਫਿਰ ਤੂੰ ਮੁੜਦੀ ਨਹੀਂ ਹੈਗੀ, ਹੈਂ ਹਰੇਕ ਚੀਜ਼ ਤੂੰ ਖਾਈ ਜਾਂਦੀ ਹੈ। ਨਹੀਂ ਹੂੰ ਉਹਦੀ ਲੱਗਦੀ ਹੁਣ ਬੋਲਦੀ ਨਹੀਂ, ਦੇਖਿਓ ਹੁਣ ਬੋਲਣਾ ਨਹੀਂ ਇਹਨੇ, ਗੰਦਾ ਬੱਚਾ। ਹਾਂਜੀ, ਤੇ ਅਸੀਂ ਫੇਰ ਖੜੇ ਆ ਸਾਡੀ ਫੇਵਰੇਟ ਰਸੋਈ ਦੇ ਵਿੱਚ, ਤੇ ਮੈਂ ਸੋਚ ਰਿਹਾ ਵੀ ਕੁਝ ਆਪਾਂ ਬਣਾਈਏ ਹੈ ਨਾ ਆਈਟਮ ਕੋਈ।
ਹੈਂ, ਅਸੀਂ ਮੇਲੇ ਜਾਣਾ ਅੱਜ।
ਹੂੰ ਮੇਲਾ ਉਦੋਂ ਦੇਖਿਆ ਨਹੀਂ ਮੇਲਾ? ਹੱਦ ਹੋ ਗਈ, ਰੋਜ਼ ਰੋਜ਼ ਥੋੜੇ ਮੇਲਾ ਵੇਖੀਦਾ।
ਤੁਹਾਡੇ ਨਾਲ ਗੱਲ ਹੋ ਰਹੀ, ਮੰਮੀ ਕੇ ਨਾਲ ਗੱਲ ਹੋ ਰਹੀ।
ਮੇਲਾ ਰੋਜ਼ ਰੋਜ਼ ਥੋੜੀ ਮੇਲੇ ਦੇਖੀਦੇ, ਪੈਸੇ ਵੀ ਲੱਗਦੇ, ਫ੍ਰੀ ਥੋੜੀ ਦੇਖੇ ਜਾਂਦੇ ਮੇਲੇ।
ਹੁਣ ਤੁਹਾਡੇ ਕੋਲੋਂ ਲਵਾਂਗੀ ਮੈਂ।
ਤੇ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਭੁੱਲ ਗਿਆ ਵੀ ਮੇਰੇ ਨਾਲ ਕੱਲ ਅਚਾਨਕ ਨਹਾਉਂਦਿਆਂ ਨਹਾਉਂਦਿਆਂ ਜਿੱਦਾਂ ਮੈਂ ਨਹਾਉਣ ਲੱਗਾ ਨਾ, ਤੇ ਡੱਬਾ ਪਾਣੀ ਦਾ ਭਰਨ ਲੱਗਾ ਜਿੱਦਾਂ ਹੀ, ਤੇ ਜਿੱਦਾਂ ਹੀ ਡੱਬਾ ਪਾਣੀ ਦਾ ਭਰਨ ਲਈ ਝੁਕਿਆ ਮੈਂ, ਤੇ ਨਾਲ ਹੀ ਮੇਰੇ ਆ ਮੇਰੇ ਕਮਰ ਦਾ ਕੰਮ ਹੋ ਗਿਆ।
ਨਾੜ ਚੜ ਗਈ ਸੀ ਬਾਅਦ ਚੋਂ।
ਮੇਰੇ ਕੋਲ ਕੱਲ ਇੰਨਾ ਬੁਰਾ ਹਾਲ ਸੀ, ਇੰਨਾ ਬੁਰਾ ਹਾਲ, ਮੈਂ ਤੁਹਾਨੂੰ ਕੀ ਦੱਸਾਂ, ਬਹੁਤ ਜ਼ਿਆਦਾ ਬੁਰਾ ਹਾਲ ਸੀਗਾ ਕੱਲ ਮੇਰਾ। ਤੇ ਹੁਣ ਤੱਕ ਵੀ, ਹੁਣ ਡੈਡੀ ਨੇ ਰਾਤੀ ਵੀ ਮਲਿਆ ਤੇ ਸਵੇਰੇ ਫੇਰ ਮਲ ਕੇ ਗਏ ਨੇ, ਤੇ ਕੱਲ ਮੈਂ ਸਪਰੇਅ ਵੀ ਮਾਰੀ ਚੰਗੀ ਤਰ੍ਹਾਂ, ਤੇ ਥੋੜਾ ਜਿਹਾ ਆਰਾਮ ਹੈ, ਪਰ ਮਤਲਬ ਖੜਿਆ ਨਹੀਂ ਜਾਂਦਾ ਜ਼ਿਆਦਾ ਦੇਰ।
ਹਲੇ ਵੀ? ਨਾਲੇ ਤੁਸੀਂ ਕਹਿੰਦੇ ਸੀ ਠੀਕ ਹੋ ਗਿਆ।
ਹਾਂ, ਜ਼ਿਆਦਾ ਦੇਰ ਖੜਿਆ ਨਹੀਂ ਨਾ ਜਾਂਦਾ, ਜ਼ਿਆਦਾ ਦੇਰ ਬੈਠਾ ਤਾਂ ਵੀ ਦਰਦ ਹੁੰਦੀ ਥੋੜੀ ਥੋੜੀ, ਤੇ ਬੁਰਾ ਹਾਲ ਹੈ। ਤੇ ਹੁਣ ਮੈਂ ਸੋਚ ਰਿਹਾ ਵੀ ਕੁਝ ਬਣਾਈਏ ਆਪਾਂ ਖਾਣ ਪੀਣ ਵਾਲਾ, ਕੋਈ ਤੜਕੇ ਪੜਕਾ ਨਹੀਂ,
ਮੈਂ ਨਹੀਂ ਖਾਣਾ।
ਕੋਈ ਰੈਸਪੀ ਬਣਾਣੀ Vlog.
ਤੁਸੀਂ ਸੋਚੋ ਜਾਨੂੰ ਸਮਾਨ ਸਮੂਨ ਲੈ ਕੇ ਆਓ, ਜਾਨੂੰ ਅਸੀਂ ਮੇਲਾ ਵੇਖ ਕੇ ਆਏ ਸਵੇਰੇ ਫਿਰ ਬਣਾ ਲਾਂਗੇ।
ਤੇ ਇੱਕ ਗੱਲ ਹੋਰ, ਹੁਣ ਗਰਮੀ ਇੰਨੀ ਜ਼ਿਆਦਾ ਵੱਧਦੀ ਜਾ ਰਹੀ ਹੈ, ਸਮਝ ਨਹੀਂ ਆ ਰਿਹਾ, ਹੁਣ ਸਰਦੀਆਂ ਆ ਰਹੀਆਂ, ਗਰਮੀ ਘਟਣੀ ਚਾਹੀਦੀ ਹੈ, ਹੈਂ ਉਲਟਾ ਵਧੀ ਜਾਂਦੀ, ਬੁਰਾ ਹਾਲ ਹੋਇਆ ਪਿਆ ਯਾਰ।
ਸਹੀ ਗੱਲ ਹੈ।
ਸਹੀ ਗੱਲ ਹੈ ਨਾ?
ਉਧਰ ਪਿੰਡਾਂ ਦੇ ਵਿੱਚ ਕਹਿੰਦੇ ਸਵੇਰ ਸ਼ਾਮ ਦੀ ਠੰਡ ਹੋ ਗਈ ਏ, ਪਰ ਆਪਣੇ ਤੇ ਇੱਥੇ ਜਾਂਦੀ ਨੀ ਪਈ।
ਹਾਂ, ਆਪਣੇ ਇੱਥੇ ਗਰਮੀ ਨਹੀਂ ਜਾਂਦੀ। ਹਾਲੇ ਵੀ ਮੇਰਾ ਦਿਲ ਜੇ ਉੱਥੇ ਖੜਾ ਸੀ ਪਸੀਨਾ ਆ ਰਿਹਾ ਸੀ, ਨਹੀਂ ਤਾਂ ਨਹੀਂ ਤਾਂ ਅਕਤੂਬਰ ਦੇ ਮਹੀਨੇ 'ਚ ਕੋਈ ਪਸੀਨਾ ਪਸੂਨਾ ਕੁਛ ਨਹੀਂ ਆਉਂਦਾ ਹੈਗਾ, ਹੈ ਕਿ ਨਹੀਂ?
ਸਹੀ ਗੱਲ ਹੈ, ਮੈਨੂੰ ਵੀ ਪਸੀਨਾ। ਸਹੀ ਗੱਲ ਹੈ ਇੱਕਦਮ। ਸਤੰਬਰ ਦੇ ਮਹੀਨੇ 'ਚ ਹੀ ਮੌਸਮ ਠੀਕ ਹੋਣ ਲੱਗ ਜਾਂਦਾ ਐਨ, ਉਦੋਂ ਠੰਡ ਹੁੰਦੀ ਸੀ ਉਸ ਟਾਈਮ ਜਦੋਂ ਅਸੀਂ ਸਕੂਲ ਜਾਂਦੇ ਸੀ।
ਉਹੀ ਤਾਂ ਗੱਲ ਹੈ,
ਹੁਣ ਵੇਖ ਲਓ ਮੌਸਮ ਕਿੰਨਾ ਵੈਦਰ ਚੇਂਜ ਹੁੰਦਾ ਜਾ ਰਿਹਾ।
ਚੇਂਜ ਹੋ ਗਿਆ, ਸਹੀ ਗੱਲ,
ਨਾ ਛੇਤੀ ਸਰਦੀ ਜਾਂਦੀ ਏ, ਨਾ ਹੁਣ ਗਰਮੀ ਜਾਂਦੀ ਵੀ ਛੇਤੀ।
ਬਹੁਤ ਬੁਰਾ ਹਾਲ ਹੈ।
ਨਹੀਂ ਤੇ ਸਤੰਬਰ ਚ ਨਾ ਪੂਰੀ ਠੰਡਾ ਮੌਸਮ ਹੋ ਜਾਂਦਾ ਸੀ।
ਅਗਸਤ ਸਤੰਬਰ ਦੇ ਵਿੱਚ ਐਨ ਮੌਸਮ ਸਹੀ ਹੋ ਜਾਂਦਾ।
ਹੂੰ ਸਹੀ ਗੱਲ,
ਕੱਤੇ ਚੜਨ ਵਾਲਾ, ਕੱਤੇ ਚ ਪੂਰੀ ਠੰਡ ਹੁੰਦੀ ਸੀ ਅਸੀਂ ਜਦੋਂ ਛੋਟੇ
ਨਾ ਇਹ ਬਾਰਿਸ਼ਾਂ ਦੇ ਵਿੱਚ ਨਾ ਬਾਰਿਸ਼ ਹੋਈ ਹੈ ਚੱਜ ਨਾਲ, ਕੋਈ ਬਾਰਿਸ਼ ਹੋਈ ਹੈ ਚੱਜ ਨਾਲ?
ਸਹੀ।
ਨਾ।
ਤੇ ਹੁਣ ਮੈਂ ਸੋਚ ਰਿਹਾ ਵੀ ਮੰਮੀ ਬਾਰ-ਬਾਰ ਕਹਿ ਰਹੇ ਵੀ ਪੱਖਾ ਲੈ ਕੇ ਆਓ, ਤੇ ਪੱਖਾ ਮੈਂ ਨੰਨੂ ਨੂੰ ਕਹਿ ਰਿਹਾ ਸੀ ਨਾ ਤੈਨੂੰ Gift ਦੇਣਾ, ਮੈਂ ਉਹਨੂੰ ਜਾਣ ਕੇ ਮੈਂ ਕਿਹਾ ਅੱਜ ਨੰਨੂ ਨੂੰ ਨਾ Gift ਦੇਣਾ, ਤੇ ਕਹਿੰਦੀ ਕੀ ਪਾਪਾ? ਮੈਂ ਕਿਹਾ ਤੈਨੂੰ ਪੱਖਾ ਲੈ ਕੇ ਛੱਤ ਵਾਲਾ, ਨਾਲ ਹੀ ਮੂੰਹ ਬਣਾ ਲਿਆ। ਉਹ ਗਈ ਕਿੱਥੇ ਨਾਲੇ, ਗਈ ਕਿੱਥੇ?
ਲਾਰੇ ਨਾ ਲਗਾਓ ਉਹਨੂੰ। ਨੀਚੇ ਨਿਆਣਿਆਂ ਨਾਲ ਖੇਡਦੀ ਪਈ ਹੈ।
ਅੱਛਾ, ਤੇ ਹੁਣ ਦੇਖਦਾ ਮੈਂ ਸੋਨੂੰ ਨਾਲ ਲੈ ਕੇ ਜਾਣਾ ਤੇ ਨਵਾਂ ਪੱਖਾ ਲੈ ਕੇ ਆਣਾ। ਮੈਂ ਸੋਚਦਾ ਸੀ ਦੋਨੇ ਦੋ ਪੱਖੇ ਲੈ ਕੇ ਆਈਏ, ਇਹ ਵੀ ਚੇਂਜ ਕਰ ਦਈਏ, ਚੱਕ ਕੇ ਆਪਾਂ ਦੂਜੇ ਕਮਰੇ 'ਚ ਲਗਾ ਦਈਏ। ਉਹ ਵੀ ਸੜ ਗਿਆ ਤੇ ਆਹ ਪੱਖਾ ਵੀ ਸੜ ਗਿਆ, ਇਹ ਤਾਂ ਪੁਰਾਣਾ ਹੋ ਗਿਆ ਕਾਫੀ ਜ਼ਿਆਦਾ, ਤੇ ਇਹਨੂੰ ਹੁਣ ਆਪਾਂ ਚੇਂਜ ਕਰ ਦੇਣਾ, ਤੇ ਇਹਦੀ ਜਗ੍ਹਾ ਤੇ ਆਪਾਂ ਇਹਦੀ ਜਗ੍ਹਾ ਤੇ ਆਪਾਂ ਨਵਾਂ ਲਿਆ ਕੇ ਲਾਣਾ।
ਯਾਰ ਮਾੜਾ ਜਿਹਾ।
ਤੇ ਮੈਂ ਸੋਚਦਾ ਵੀ ਦੋ ਪੱਖੇ ਲਿਆਂਦੇ ਇੱਕੋ ਜਿੱਕੇ ਜੇ।
ਗੱਲ ਸੁਣ, ਜੇ ਰੀਲ ਸਹੀ
ਹਾਂ, ਜੇ ਰੇਟ ਸਹੀ ਲੱਗਿਆ ਤਾਂ ਫਿਰ ਮੈਂ ਦੋ ਲਿਆਉਂਗਾ, ਠੀਕ ਹੈ ਨਾ?
ਨਾਲੇ ਕੋਈ ਨਾ ਕੰਨਾਂ ਵਾਲਾ ਕੰਨਾਂ ਵਾਲਾ ਡਾਕਟਰ ਵੀ ਵੇਖਿਓ ਕੋਈ, ਮੈਂ ਕੰਨ ਸਾਫ਼
ਦੋਨੇ ਇੱਕੋ ਜਿਹੇ ਯਾਨੀ ਕਿ ਲਾ ਦਾਂਗੇ ਆਪਾਂ। ਆਹ ਇਹਦੇ ਕੰਨ ਸਾਫ਼ ਕਰਾਣੇ ਯਾਰ, ਸਮਝ ਨਹੀਂ ਆਉਂਦੀ ਹੈਗੀ, ਇਹਨੂੰ ਸੁਣਦਾ ਬਹੁਤ ਘੱਟ ਹੈ।
ਰੱਖੀ ਹੋਈ ਚਾਹ।
ਤੇ ਪਰਲੇ ਪਾਸੇ ਨਾ ਰੋਸ਼ਨੀ ਇੱਧਰ ਨੂੰ ਪੈ ਰਹੀ ਨਾ, ਤੇਰਾ ਚਿਹਰਾ ਮਤਲਬ ਤੂੰ ਐ ਨੂੰ ਹਨੇਰੇ 'ਚ ਆ ਰਹੀ ਐ, ਏਦਾਂ ਲੱਗਦਾ ਹਨੇਰੇ 'ਚ ਬੈਠੀ ਹੋਈ।
ਮੇਰੀ ਕੱਟ ਦਿਓ ਇਹ ਵਾਲੀ ਨੇਰੇ ਵਾਲੀ।
ਕਾਲਾ ਕਾਲਾ ਚਿਹਰਾ ਆ ਰਿਹਾ, ਇੱਧਰ ਵੀ ਕਾਲਾ ਹੀ ਆ ਰਿਹਾ। ਮੇਰੀ ਗੱਲ ਸੁਣੋ, ਏਦਾਂ ਚਾਵਲ ਕੌਣ ਖਾਂਦਾ?
ਕਿਉਂ?
ਦਹੀਂ 'ਚ ਪਾ ਕੇ, ਉਹ ਵੀ ਇੰਨੀ ਕੁ ਛੋਟੀ ਜਿਹੀ ਕੌਲੀ 'ਚ, ਪਲੇਟ ਲੈ ਲੈਂਦਾ ਬੰਦਾ।
ਮੈਂ ਖਾਣੇ ਹੀ ਇੰਨੇ ਕੁ ਸੀ।
ਅੱਛਾ, ਇੰਨੇ ਕੀ ਖਾਣੇ ਸੀਗੇ? ਤੇ ਇਹ ਦਹੀਂ 'ਚ ਪਾ ਕੇ ਪਤਾ ਨਹੀਂ ਕਿਵੇਂ ਮੈਨੂੰ ਨਹੀਂ ਯਾਰ ਸਵਾਦ ਲੱਗਦੇ ਬਿਲਕੁਲ ਵੀ, ਪਤਾ ਨਹੀਂ ਕੀ ਚੱਕਰ।
ਇੰਨੇ ਟੇਸਟੀ ਲੱਗਦੇ ਨੇ ਦਹੀਂ ਚ ਚੌਲ।
ਸਹੀ ਗੱਲ ਆ, ਮੈਨੂੰ ਨਹੀਂ ਪਸੰਦ ਹੈਗੇ ਯਾਰ। ਮਤਲਬ ਦਹੀਂ 'ਚ ਪਾ ਕੇ, ਜੇ ਹੁਣ ਮੈਂ ਜਿੱਦਾਂ ਦਹੀਂ ਨਾਲ ਪਤਾ ਕਿੱਦਾਂ ਪਸੰਦ ਹੈ, ਦਾਲ ਹੋਵੇ ਤੇ ਦਹੀਂ ਤੇ ਚੌਲ, ਉਹ ਬੈਸਟ ਬੈਸਟ ਲੱਗਦਾ ਮੈਨੂੰ, ਬੈਸਟ। ਹੁਣ ਮੂੰਗੀ ਮਸਰੇ ਦਾਲ ਸੀ, ਚਾਵਲ ਸੀ, ਤੇ ਮੈਂ ਦਹੀਂ ਪਾ ਕੇ ਖਾਦੇ, ਨਜ਼ਾਰਾ ਆ ਗਿਆ।
ਉਹ ਮੈਨੂੰ ਨਹੀਂ ਪਸੰਦ। ਉਹ ਮੈਨੂੰ ਨਹੀਂ ਪਸੰਦ।
ਸਹੀ ਗੱਲ ਆ, ਬਹੁਤ ਮੈਨੂੰ ਤਾਂ ਬਹੁਤ ਵਧੀਆ ਲੱਗਦਾ। ਜਿਹੜੇ ਦੇਖ ਰਹੇ ਆ ਉਹਨਾਂ ਚੋਂ ਵੀ ਕੋਈ ਹੋਣੇ ਆ ਜਿਨ੍ਹਾਂ ਨੂੰ ਮਤਲਬ ਐਦਾਂ ਪਸੰਦ ਹੋਣੇ ਆ, ਜਿਨ੍ਹਾਂ ਨੂੰ ਨਹੀਂ ਵੀ ਪਸੰਦ ਹੋਣੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਮੈਂ ਗੱਲਾਂ ਕਰ ਰਿਹਾ ਸੀ ਨਾ ਤੇ ਮੇਰੇ ਮੂੰਹ 'ਚ ਪਾਣੀ ਆ ਗਿਆ ਉਹੀ ਗੱਲ ਯਾਦ ਕਰਕੇ। ਦਹੀਂ ਆਹ ਦੇਖੋ, ਦਹੀਂ ਤੇ ਨਾਲ ਦਾਲ ਤੇ ਨਾਲ ਚੌਲ, ਤੇ ਹੁਣ ਇਹ ਮੈਂ ਲੱਗਾ ਮਿਕਸ ਕਰਨ, ਮਿਕਸ ਨਹੀਂ ਕਰਨ ਮਤਲਬ ਹੈ ਮੈਂ ਗਰਮ ਕਰਨ ਲੱਗਾ ਤੇ ਮੈਂ ਉਦੋਂ ਹੀ ਖਾਊਂਗਾ ਦਹੀਂ ਦੇ ਨਾਲ, ਠੀਕ ਹੈ ਨਾ ਮਨਪ੍ਰੀਤ? ਮਜ਼ਾ ਆਏਗਾ।
ਮੈਂ ਦੁਬਾਰਾ ਖਾਣ ਲੱਗੀ ਹਾਂ।
ਹੈਂ,
ਮੈਂ ਵੀ ਦੁਬਾਰਾ ਖਾਣ ਲੱਗੀ ਹਾਂ।
ਆ ਵੀ ਦੁਬਾਰਾ ਖਾਣ ਲੱਗੀ। ਇਹਨੂੰ ਏਦਾਂ ਪਸੰਦ ਆ, ਆਪਾਂ ਨੂੰ ਭਾਈ ਏਦਾਂ ਪਸੰਦ ਆ, ਆਪਣੀ ਆਪਣੀ ਚੋਇਸ।
ਮੰਮੀ ਵੀ ਐਦਾਂ ਹੀ ਖਾਂਦੇ ਨੇ।
ਅੱਛਾ,
ਉਧਰ ਵਾਲੀ ਮੰਮੀ ਨਹੀਂ ਐ ਖਾਂਦੀ।
ਹੂੰ,
ਉਧਰ ਵਾਲੀ ਮੰਮੀ ਨੂੰ ਇਹਦੇ ਤਰ੍ਹਾਂ ਪਸੰਦ ਹੈ ਦਾਲ ਪਾ ਕੇ।
ਦਾਲ ਪਾ ਕੇ। ਹਾਂ ਵੀ ਉਹ ਨਹਾ ਲਿਆ, ਚੱਲ ਠੀਕ ਹੈ, ਚੱਲੀਏ ਫਿਰ, ਚੱਲ ਫਿਰ। ਹੇ ਨੰਨੂ ਦਾ Gift, ਨੰਨੂ ਦਾ Gift.
ਨੰਨੇ ਪੱਖੇ ਆਏ ਤੇਰੇ ਲਈ
ਮੈਂ
ਦੇਖੋ ਮੂੰਹ ਦੇਖੋ ਦਾ ਮੂੰਹ ਦੇਖੋ, ਇਸਕਾ ਮੂੰਹ ਦੇਖੋ,
ਮੈਨੂੰ ਖੜੋਣੇ ਨਹੀਂ।
ਦੇਖੋ Gift ਆਇਆ ਨੰਨੂ ਦਾ। ਇਹ ਛੋਟੀ ਤੋਂ ਛੋਟੀ ਚੀਜ਼ ਨਾ ਬੰਦੇ ਨੂੰ ਸੈਲੀਬ੍ਰੇਟ ਕਰਨੀ ਚਾਹੀਦੀ। ਹਾਂਜੀ, ਪੱਖਾ ਆਇਆ ਨਵਾਂ।
ਸਹੀ ਗੱਲ।
ਹਾਂਜੀ, ਹਮੇ ਲੋਕਾਂ ਨੂੰ ਵਿਚਾਰਿਆਂ ਨੂੰ ਕਈਆਂ ਨੂੰ ਇਹ ਵੀ ਨਸੀਬ ਨਹੀਂ ਹੁੰਦਾ, ਸਮਝ ਗਏ?
ਦੀਵਾਲੀ ਤੇ।
ਹਾਂ ਚਲੋ, ਬਹੁਤ ਵਧੀਆ Gift ਆਇਆ। ਇਹ ਪੱਖਾ ਵਿਖਾਈਏ ਫਿਰ ਸਾਰਿਆਂ ਨੂੰ, ਆਇਓ।
ਹਾਂਜੀ। ਨਹੀਂ,
ਹਾਂਜੀ, ਤੇ ਨੰਨੂ ਕਰੇਗੀ ਨਵੇਂ ਪੱਖੇ ਦੀ ਓਪਨਿੰਗ। ਤੇ ਪੱਖਾ ਪਤਾ ਕਿਹੜੇ ਕਲਰ ਦਾ ਨੰਨੂ?
ਹਾਂ, ਕਿਹੜਾ ਕਲਰ ਦਾ?
ਆਹ ਵਾਲੇ ਕਲਰ ਦਾ, This one. ਉਹ ਇਹ ਨਾ ਹੋਵੇ ਸੋਨੂੰ ਆਪਾਂ ਲੈ ਕੇ ਆਹ ਵਾਲਾ, ਮੁੜ ਕੇ ਕੋਕਾ ਕੋਲਾ ਨਿਕਲੇ ਵਿੱਚੋਂ। ਆਹੋ ਆਹੋ, ਇਹ ਆ ਕੋਕਾ ਕੋਲਾ ਦਾ ਤੇ ਇਹ ਸਿਲਵਰ ਹੋ ਜਾਏਗਾ।
ਮੈਨੂੰ ਵੀ ਇਹੀ ਲੱਗਦਾ ਫਿਰ ਚੈੱਕ ਕੀਤਾ ਚੈੱਕ ਆਪਾਂ। ਕੋਈ ਨਾ।
ਚੱਲ ਇਹ ਚੇਂਜ ਕਰ ਦਾਂਗੇ ਨਾ ਬਾਅਦ ਚ, ਪਹਿਲਾਂ ਫਿਲਹਾਲ ਇੱਕ ਦਾ ਉਹਦੇ ਜੱਦੋ ਜਹਿਦ ਹੋ ਰਹੀ ਹੈ, ਜ਼ੋਰ ਲਾਇਆ ਜਾ ਰਿਹਾ। ਆਏ ਪੱਖਾ
ਦੋ ਦੋ ਮਿੰਟ, ਦੋ, ਮੈਂ ਨਹੀਂ, ਮੈਂ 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 ਮੈਂ।
ਖੋਲ ਖੋਲ ਖੋਲ।
ਚਾਕੂ ਲੈ ਆ ਤੂੰ ਚਾ
ਉਹਦੇ ਹੱਥ 'ਚ ਹੀ ਹੈ ਚਾਕੂ ਆ ਦਿਓ ਯਾਰ।
ਪਰ ਨੰਨੂ ਇੰਨਾ ਟਾਈਮ ਲਾਏਂਗੇ, ਮੈਨੂੰ ਰਾਤ ਹੋ ਜਾਣੀ ਬੇਟਾ।
ਡੈਡੀ ਲਾ ਲੈ, ਲਾ ਲੇਗਾ।
ਆ ਲੈ, ਹੱਥ ਨਾਲ ਹੀ ਖੋਲਤਾ, ਜੋ ਲੱਗੀ ਸੀ ਚਾਬੀ ਨਾਲ ਜ਼ੋਰ ਲਾਣ।
ਡੈਡੀ ਲਾ ਲੇਗਾ।
ਉਹ ਕਰੀਮ ਕਲਰ ਹੀ ਆ ਓਏ।
ਹਾਂ ਹਾਂ, ਓਏ ਕਰੀਮ ਕਲਰ ਹੀ। ਓਏ ਸ਼ੁਕਰ ਆ, ਓਏ ਕੱਪ ਆ ਗਿਆ, ਓਏ ਓਏ ਪੈਪ ਆ ਗਿਆ ਓਏ।
ਚੱਲ ਓਏ, ਆ ਚਿੱਟਾ ਨਾ ਖ- ਗੰਦਾ
ਨਹੀਂ, ਚਿੱਟਾ ਨਹੀਂ, ਕਰੀਮ ਕਲਰ ਆ ਮੈਂ।
ਕਰੀਮ ਕਲਰ ਉਹੀ
ਓਏ ਲਓ ਜੀ, ਓਏ ਪੱਖਾ ਓਏ। ਓਏ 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 ਆਏ ਆਏ, ਓਹੋ ਹੈਵੀ ਆ ਯਾਰ, ਮੈਂ ਹਲਕਾ ਸਮਝਿਆ ਸੀਗਾ।
ਮੈਲਾ ਹੋ ਉਧਰ ਲਾ ਤੂੰ ਲਾ।
ਆ ਰਿਹਾ ਜੀ ਪੱਖਾ,
ਕਿਹੜੀ ਕੰਪਨੀ ਦਾ? ਵਧੀਆ ਕੰਪਨੀ ਦਾ ਲਿਆਉਣਾ।
ਆ
ਘੈਂਟ ਆ ਪੱਖਾ ਯਾਰ, ਵਧੀਆ ਕੰਪਨੀ ਦਾ ਹੀ ਹੈ।
ਉਹਦੇ ਭਾਜੀ ਆ ਗਾਰੰਟੀ ਕਾਰਡ ਨਾ ਪਾੜ ਦੇਵੇ।
ਉਹ ਪਤਾ ਉਹ ਵੀ ਇਹੀ ਕੰਪਨੀ ਦਾ ਹੀ ਹੈ। ਉਹ ਆਹੋ ਭਰਾਵਾ, ਗਾਰੰਟੀ ਕਾਰਡ ਰੱਖ ਲਈ ਸਾਂਭ ਕੇ। ਆਹੋ,
ਇਹ ਉਹ ਉਹ ਅਮਰਜੀਤ ਦੇ ਘਰ ਜਿਹੜੇ ਪੱਖੇ ਨੇ, ਉਹ ਦੂਜੇ ਨੇ, ਉਹ ਵੱਡੇ ਵੱਡੇ।
ਗਾਰੰਟੀ ਕਾਰਡ ਨਾ ਪਾੜ ਦੀ ਕਿਤੇ, ਵਿੱਚ ਹੀ ਰੱਖ ਦੇ। ਮੈਂ ਖੋਲ ਕੇ ਦੇਖ ਕੀ ਨਿਕਲਦਾ ਵਿੱਚੋਂ ਪੱਖੇ ਦੇ।
ਪੱਤੀਆਂ।
ਓਏ, Gift ਨਹੀਂ ਕੋਈ ਹੈਗੀ?
ਨਹੀਂ, Gift
ਤੇ ਫਿਰ ਦੀਵਾਲੀ ਦੇ ਨੇੜੇ ਲੈ ਆਉਣਗੇ।
ਕੋਈ ਗੱਲ ਨਹੀਂ।
ਇਸ ਕਹਿਣਾ ਸੀ ਹੁਣ ਦੀਵਾਲੀ ਤੇ ਆਈ ਏ ਹੈਂ।
ਉਹ ਡਿਜ਼ਾਈਨ ਤਾਂ ਹੈ ਨਹੀਂ ਤੁਹਾਨੂੰ ਉਹ।
ਉਹ ਆ ਤਾਂ ਰਿਹਾ।
ਅੱਛਾ, ਹੈਗਾ ਡਿਜ਼ਾਈਨ ਨਹੀਂ। ਓਏ ਹੋਏ ਹੋਏ ਹੋਏ, ਡਿਜ਼ਾਈਨ ਓਏ ਕਿੰਨਾ ਸੋਹਣਾ। ਖੋਲ ਬੱਬੇ।
ਗੰਦਾ ਹੋ ਜਾਣਾ,
ਨੱਕ ਦੇ ਰੱਖ।
ਗੰਦਾ ਹੋ ਜਾਣਾ, ਰੁਕ ਜਾ, ਚਲਾ ਨਹੀਂ ਡਿਜ਼ਾਈਨ ਚਲਾ। ਜਦੋਂ ਲੱਗੂਗਾ ਉਦੋਂ ਕੱਢ ਦੀ।
ਆਹੋ,
ਉਹ ਫਾਟਾ।
ਲੈ।
ਪਾੜਨਾ ਥੋੜੀ ਸੀ ਬੇਟਾ, ਇਹਦੇ ਰਬੜ ਲਾ ਤੇ ਨਿਕਲ ਜਾਣਾ ਉਹਨੇ। ਪਾੜਿਆ ਕਿਉਂ ਹੈ? ਹਾਂ, ਦੇਖੀ ਕਿੰਨਾ ਸੋਹਣਾ ਡਿਜ਼ਾਈਨ ਹੈ ਯਾਰ।
ਹੂੰ।
ਇੱਥੇ ਇੱਥੇ ਤੱਕ ਹੈ ਹਨਾ?
ਕਰੀਮ ਕਲਰ ਦਾ ਹੈ, ਵਾਈਟ ਨਹੀਂ ਹੈਗਾ।
ਉਧਰ ਲਾ।
ਉੱਥੇ ਲਾ ਲਓ, ਜਿੱਥੇ ਮਰਜ਼ੀ ਲਾ ਲਓ। ਇਹਨੂੰ ਉੱਧਰ ਲਾਣਾ ਪੈਣਾ ਫਿਰ, ਇਹਨੂੰ ਫਿਰ ਉੱਧਰ ਲਾਣਾ ਪੈਣਾ। ਦੇਖ ਲਓ ਜਿੱਦਾਂ ਕਰਨੀ, ਜਿੱਦਣ ਮਰਜ਼ੀ ਲਾ ਲਓ।
ਉਹ ਜਿਹੜਾ ਪੱਖਾ ਉਹਦੇ ਕੋਲ ਲੈ।